ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਫਸੇ ਕਸੂਤੇ। 5 ਦਿਨ ਬੀਤ ਜਾਣ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ ਨੇ ਜਾਂ ਸੁਖਬੀਰ ਸਿੰਘ ਬਾਦਲ ਦੇ ਕਿਸੇ ਵੀ ਸਾਥੀ ਨੇ ਕਾਨਫਰੰਸ ਕਰਕੇ ਸਪਸ਼ਟੀਕਰਨ ਨਹੀਂ ਦਿੱਤਾ। ਦਾਲ ਦੇ ਵਿੱਚ ਕਾਲਾ ਹੈ ਜਾਂ ਪੂਰੀ ਦਾਲ ਹੀ ਕਾਲੀ ਹੈ, ਇਹ ਹੁਣ ਆਪਣੇ ਵਿਚਾਰ ਇਹ ਕਾਨਫਰੰਸ ਕਰਕੇ ਰੱਖਣੇ ਪੈਣਗੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ। ਜੇਕਰ ਜਵਾਬ ਨਹੀਂ ਦਿੰਦੇ, ਜੇਕਰ ਕਾਨਫਰੰਸ ਨਹੀਂ ਕਰਦੇ, ਤਾਂ ਸੁਖਬੀਰ ਸਿੰਘ ਬਾਦਲ ਉੱਤੇ ਵੱਡੇ ਇਲਜ਼ਾਮ ਲੱਗਣਗੇ। ਪੰਥ ਫਿਰ ਦੁਬਾਰਾ ਮੂੰਹ ਮੋੜ ਜਾਵੇਗਾ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਤੋਂ। ਜਿਸ ਤਰ੍ਹਾਂ ਹੜ੍ਹਾਂ ਦੇ ਵਿੱਚ ਪਾਣੀ ਆਏ, ਪੰਜਾਬ ਦੇ ਲਗਭਗ 23 ਜ਼ਿਲ੍ਹੇ ਪਾਣੀ ਦੇ ਨਾਲ ਪੂਰੀ ਤਰ੍ਹਾਂ ਪ੍ਰਭਾਵਿਤ ਹੋਏ, ਜਿਨ੍ਹਾਂ ਦੇ ਵਿੱਚੋਂ 9 ਤੋਂ 10 ਜ਼ਿਲ੍ਹੇ ਪੂਰੀ ਤਰ੍ਹਾਂ ਪਾਣੀ ਦੇ ਨਾਲ ਪ੍ਰਭਾਵਿਤ ਹੋਏ, ਫਸਲਾਂ ਡੁੱਬ ਗਈਆਂ, ਜਾਨੀ ਅਤੇ ਮਾਲੀ ਨੁਕਸਾਨ ਵੀ ਹੋਇਆ, ਲੋਕ ਬੇਘਰ ਹੋ ਗਏ ਤੇ ਪਹਿਲ ਦੇ ਆਧਾਰ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਗੱਡੀਆਂ ਹਰੇਕ ਹਲਕੇ ਦੇ ਵਿੱਚ ਮੋੜੀਆਂ ਗਈਆਂ। ਮੌਕੇ ਤੇ ਲੱਖਾਂ ਰੁਪਏ ਦਿੱਤਾ, ਮੌਕੇ ਤੇ ਹਜ਼ਾਰਾਂ ਲੀਟਰ ਡੀਜ਼ਲ ਵੀ ਦਿੱਤਾ ਗਿਆ। ਜਿਹੜਾ ਪੈਸਾ ਨਗਦ ਹਲਕਿਆਂ ਦੇ ਕਿਸਾਨਾਂ ਨੂੰ ਦਿੱਤਾ ਗਿਆ, ਜਿਹੜਾ ਡੀਜ਼ਲ ਕਿਸੇ ਹਲਕੇ ਵਿੱਚ 5000 ਲੀਟਰ, ਕਿਸੇ ਵਿੱਚ 10,000 ਲੀਟਰ, ਕਿਸੇ ਵਿੱਚ 2000 ਲੀਟਰ, ਉਹ ਕੀ ਸੁਖਬੀਰ ਸਿੰਘ ਬਾਦਲ ਨੇ ਆਪਣੀ ਜੇਬ ਦੇ ਵਿੱਚੋਂ ਖਰਚ ਕੀਤਾ ਹੈ? ਦਾਲ ਦੇ ਵਿੱਚ ਕਾਲਾ ਹੈ ਜਾਂ ਪੂਰੀ ਦਾਲ ਕਾਲੀ ਹੈ? ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੰਦਬੁੱਧੀ ਕਹਿੰਦੇ ਸੀ। ਭਾਈ ਉਹ ਮੰਦਬੁੱਧੀ ਨਹੀਂ, ਉਹ ਕੱਚੀਆਂ ਗੋਲੀਆਂ ਨਹੀਂ ਖੇਡਦੇ। ਚਾਹੇ ਉਹ ਸਿਆਸਤ ਹੋਵੇ ਤੇ ਚਾਹੇ ਉਹ ਗੁਰੂ ਘਰ ਹੋਵੇ, ਉਹ ਜਿੱਥੇ ਵੀ ਦਾਅ ਲੱਗਦਾ ਹੈ ਲਾਉਂਦੇ ਨੇ। ਇਸ ਦੇ ਖੁਲਾਸੇ ਕੀਤੇ ਗਏ ਨੇ ਨਵੀਂ ਸ਼੍ਰੋਮਣੀ Akali Dal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵੱਲੋਂ ਅਤੇ ਦੂਸਰੇ ਪਾਸੇ ਸੁਰਜੀਤ ਸਿੰਘ ਰੱਠਾ ਵੱਲੋਂ ਕਿ ਭਾਈ ਇਹਨਾਂ ਨੇ ਹੁਣ ਤੱਕ ਹੜ੍ਹ ਪ੍ਰਭਾਵਿਤ ਹਲਕਿਆਂ ਦੇ ਵਿੱਚ ਪੈਸੇ ਨਗਦ ਦਿੱਤੇ ਨੇ ਜਾਂ ਡੀਜ਼ਲ ਮੁਹੱਈਆ ਕਰਵਾਇਆ ਗਿਆ ਹੈ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੋਲਕ ਵਿੱਚੋਂ ਆਇਆ ਹੈ। ਗੁਰੂ ਘਰ ਦੀ ਗੋਲਕ ਦੇ ਵਿੱਚੋਂ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਪੈਸਾ ਵੰਡਿਆ ਗਿਆ ਹੈ। ਕਿਉਂ? ਕੀ ਸੁਖਬੀਰ ਸਿੰਘ ਬਾਦਲ ਇੰਨੇ ਕੁ ਗਰੀਬ ਨੇ, ਆਪਣੀ ਜੇਬ ਦੇ ਵਿੱਚੋਂ ਪੈਸਾ ਨਹੀਂ ਲਾ ਸਕਦੇ ਸੀ? ਜੇਕਰ ਉਹਨਾਂ ਨੇ ਪੈਸੇ ਗੁਰੂ ਘਰ ਯਾਨੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੋਲਕ ਦੇ ਵਿੱਚੋਂ ਨਹੀਂ ਲਾਏ, ਤਾਂ ਫਿਰ ਸਪਸ਼ਟੀਕਰਨ ਕਿਉਂ ਨਹੀਂ ਦੇ ਰਿਹਾ ਸੁਖਬੀਰ ਸਿੰਘ ਬਾਦਲ? ਨਹੀਂ ਤਾਂ ਇਹਨਾਂ ਨੇ ਹੁੱਬ ਹੁੱਬ ਕੇ, ਚਾਹੇ ਡਾਕਟਰ ਦਲਜੀਤ ਸਿੰਘ ਚੀਮਾ ਹੋਵੇ ਤੇ ਚਾਹੇ ਸਰਬਜੀਤ ਸਿੰਘ ਝਿੰਜਰ ਹੋਣ, ਜਿਹੜੇ ਕਹਿੰਦੇ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਤੱਤੇ ਚਿਮਟੇ ਲਾਉਣੇ ਆ, ਹੁਣ ਕਿੱਧਰ ਗਏ ਚਲੇ?
ਹੁਣ ਤੁਸੀਂ ਗੱਲਾਂ ਉੱਤੇ ਪਰਦੇ ਕਿਉਂ ਪਾ ਰਹੇ ਹੋ? ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਭਾਵੇਂ 2 ਕੁ ਮਹੀਨੇ ਹੋਏ ਨੇ ਸਿਆਸਤ ਵਿੱਚ ਆਏ ਨੂੰ, ਲੇਕਿਨ ਉਹ ਤੁਹਾਡੇ ਨਾਲੋਂ ਜ਼ਿਆਦਾ ਚੁਸਤ ਤੇ ਚਲਾਕ ਹੈ। ਇੱਕ ਇੱਕ ਸਬੂਤ ਉਹਨੇ ਕੱਢ ਲਿਆ ਹੈ, ਕੱਢ ਕੇ ਲਿਆ ਕੇ ਮਾਰ ਦਿੱਤਾ ਹੈ ਪੰਜਾਬ ਦੇ ਲੋਕਾਂ ਦੇ ਸਾਹਮਣੇ, ਭਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਸੇ ਦੀ ਵਰਤੋਂ ਕੀਤੀ ਗਈ ਹੈ। ਉਹਨਾਂ ਕਿਹਾ, ਮੈਂ ਇਹਦੇ ਵਿੱਚ ਕਿੰਤੂ ਪਰੰਤੂ ਨਹੀਂ ਕਰ ਸਕਦਾ, ਪੈਸਾ ਵਰਤਿਆ ਗਿਆ ਹੈ ਜਾਂ ਨਹੀਂ ਵਰਤਿਆ, ਵਰਤਣਾ ਚਾਹੀਦਾ ਹੈ, ਗੁਰੂ ਦੀ ਗੋਲਕ ਤੇ ਗਰੀਬ ਦਾ ਮੂੰਹ, ਪੈਸਾ ਵਰਤਿਆ ਜਾਣਾ ਚਾਹੀਦਾ ਹੈ। ਲੇਕਿਨ ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਵਰਤਣ ਜਾਂ ਵਰਤਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ, ਦਮਦਮਾ ਸਾਹਿਬ ਦੇ ਜਥੇਦਾਰ, ਉਹ ਪੈਸਾ ਵਰਤ ਸਕਦੇ ਨੇ, ਸਾਨੂੰ ਕੋਈ ਕਿੰਤੂ ਪਰੰਤੂ ਨਹੀਂ। ਲੇਕਿਨ ਵੋਟਾਂ ਲੈਣ ਦੀ ਖਾਤਰ, ਆਪਣਾ ਨਾਂ ਚਮਕਾਉਣ ਦੀ ਖਾਤਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ ਕਿਉਂ ਵੰਡ ਰਹੇ ਨੇ? ਤੇ ਹੁਣ ਅੱਜ ਸਪਸ਼ਟੀਕਰਨ ਆ ਗਿਆ ਹੈ ਕਿਹਦਾ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ। ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਕੌਣ ਨਹੀਂ ਜਾਣਦਾ ਕਿ ਉਹ ਭਾਈ ਕਿਹਨਾਂ ਦੇ ਹੱਕ ਦੀ ਗੱਲ ਕਰੇਗਾ। ਸਾਰੇ ਅੱਜ ਵੇਰਵੇ ਲਿਖੇ ਗਏ। ਸ਼੍ਰੋਮਣੀ Akali Dal ਨੇ ਚਿੱਠੀ ਲਿਖੀ ਜੀ, ਐਥੋਂ ਐ ਕਰਨਾ ਜੀ, ਮੈਨੇਜਰ ਕੋਲ ਗਈ, ਮੇਰੇ ਕੋਲ ਆਈ ਜੀ, ਯਾਨੀ ਕਿ ਪਰਦੇ ਪਾਏ ਜਾ ਰਹੇ ਨੇ। ਲੇਕਿਨ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼ੱਕ ਸੀ, ਲੇਕਿਨ ਉਹ ਸ਼ੱਕ ਯਕੀਨ ਦੇ ਵਿੱਚ ਬਦਲ ਗਿਆ। ਇਹ ਸਪਸ਼ਟੀਕਰਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਬਿਲਕੁਲ ਨਹੀਂ ਦੇਣਾ ਚਾਹੀਦਾ ਸੀ। ਇਹ ਦੇਣਾ ਚਾਹੀਦਾ ਸੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ, ਜਿਹੜੇ ਅਰਬਾਂ ਅਤੇ ਖਰਬਾਂ ਰੁਪਏ ਦੇ ਮਾਲਕ ਨੇ, ਜਿਨ੍ਹਾਂ ਦੀਆਂ ਫੈਕਟਰੀਆਂ ਚੱਲਦੀਆਂ ਨੇ, ਜਿਨ੍ਹਾਂ ਦੇ ਹੋਟਲ ਨੇ, ਜਿਨ੍ਹਾਂ ਦੇ ਮੈਰਿਜ ਪੈਲਸ ਨੇ ਤੇ ਜਿਨ੍ਹਾਂ ਦੇ ਕੋਲ ਹਜ਼ਾਰਾਂ ਏਕੜ ਜ਼ਮੀਨ ਹੈ, ਜਿਨ੍ਹਾਂ ਦੇ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਬਿਜ਼ਨਸ ਚੱਲਦੇ ਨੇ, ਕੀ ਉਹ ਆਪਣੀ ਜੇਬ ਦੇ ਵਿੱਚੋਂ ਪੈਸਾ ਨਹੀਂ ਲਾ ਸਕਦੇ ਸੀ? ਅੱਜ ਜੋ ਕੁਝ ਵੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ, ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ, ਇਹ ਨਵੀਂ ਸ਼੍ਰੋਮਣੀ Akali Dal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ, ਮਨਪ੍ਰੀਤ ਇਆਲੀ, ਬੀਬੀ ਸਤਵੰਤ ਕੌਰ ਅਤੇ ਸੁਰਜੀਤ ਸਿੰਘ ਰਖੜਾ ਜਾਂ ਬੀਬੀ ਜਗੀਰ ਕੌਰ ਚੰਗੀ ਤਰ੍ਹਾਂ ਜਾਣਦੇ ਨੇ। ਚਾਹੇ ਉਹ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਣ, ਉਹ ਚੰਗੀ ਤਰ੍ਹਾਂ ਜਾਣਦੇ ਨੇ ਕਿ ਗੱਲਾਂ ਦੇ ਕੜਾਹ ਬਣਾਏ ਜਾ ਰਹੇ ਨੇ। ਸੁਖਬੀਰ ਸਿੰਘ ਬਾਦਲ ਨੂੰ ਖੁਦ ਕਾਨਫਰੰਸ ਕਰਨੀ ਚਾਹੀਦੀ ਸੀ। ਜੇਕਰ ਸੱਚੇ ਹੁੰਦੇ, ਜੇਕਰ ਸਹੀ ਹੁੰਦੇ ਤੇ ਉਹ ਮੂੰਹ ਤੋੜਵਾਂ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਸੀ ਨਵੀਂ ਸ਼੍ਰੋਮਣੀ Akali Dal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ, ਸੁਰਜੀਤ ਸਿੰਘ ਰਖੜਾ ਨੂੰ, ਮਨਪ੍ਰੀਤ ਇਆਲੀ ਨੂੰ, ਭਾਈ ਮੈਂ ਆਪਣੀ ਜੇਬ ਦੇ ਵਿੱਚੋਂ ਪੈਸੇ ਲਾਏ ਨੇ ਤੇ ਬਿਨਾਂ ਮਤਲਬ ਤੋਂ ਮੈਨੂੰ ਨਾ ਭੰਡੋ, ਤੇ ਜਿਹੜੇ ਪੈਸੇ ਲਾਏ ਨੇ ਮੈਂ ਉਹਨਾਂ ਤੁਹਾਨੂੰ ਹਵਾਲਾ ਵੀ ਦੇ ਦੇਣਾ। ਇਹ ਨੇ ਸੁਖਬੀਰ ਸਿੰਘ ਬਾਦਲ ਦੇ ਕੰਮ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣਾਂ ਵੱਲੋਂ ਅੱਜ ਇੱਕ ਕਾਨਫਰੰਸ ਕੀਤੀ ਗਈ। ਕਾਨਫਰੰਸ ਦੇ ਵਿੱਚ ਉਹਨਾਂ ਨੇ ਸਾਰੇ ਵੇਰਵੇ ਦਿੱਤੇ ਕਿ ਜੋ ਸ਼੍ਰੋਮਣੀ Akali Dal ਨੇ ਕਿਹਾ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਬਲਬੂਤੇ ਉੱਤੇ ਗੁਰੂ ਦੀ ਗੋਲਕ ਦੇ ਵਿੱਚੋਂ ਪੈਸਾ ਵਰਤ ਸਕਦੀ ਸੀ, ਕਿਉਂਕਿ ਗੋਲਕ ਗਰੀਬ ਦਾ ਮੂੰਹ ਹੈ। ਹਾਲਾਂਕਿ ਅਸੀਂ ਸ਼ਲਾਘਾ ਕਰਦੇ ਹਾਂ ਗਿਆਨੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ। ਜੋ ਕੁਝ ਵੀ ਉਹਨੇ ਕੀਤਾ, ਜੋ ਕੁਝ ਉਹਨੇ ਪ੍ਰੋਵਾਈਡ ਕਰਵਾਇਆ ਪੰਜਾਬ ਦੇ ਲੋਕਾਂ ਲਈ, ਉਹਦੇ ਦਿਲ ਦੇ ਵਿੱਚ ਦਰਦ ਹੈ ਕਿਸਾਨਾਂ ਦੇ ਪ੍ਰਤੀ, ਮਜ਼ਦੂਰਾਂ ਦੇ ਪ੍ਰਤੀ, ਗਰੀਬਾਂ ਦੇ ਪ੍ਰਤੀ। ਅਸੀਂ ਉਹਦੀ ਨਿੰਦਿਆ ਨਹੀਂ ਕਰਦੇ, ਲੇਕਿਨ ਇਹ ਸਪਸ਼ਟੀਕਰਨ ਜਿਹੜਾ ਅੱਜ ਜਿਹੜਾ ਦਿੱਤਾ ਗਿਆ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣਾਂ ਵੱਲੋਂ, ਇਹ ਖੁਦ ਸੁਖਬੀਰ ਸਿੰਘ ਬਾਦਲ ਨੂੰ ਦੇਣਾ ਚਾਹੀਦਾ ਸੀ ਤਾਂ ਕਿ ਲੋਕਾਂ ਨੂੰ ਸੱਚ ਪਤਾ ਲੱਗਦਾ। ਤੇ ਹੁਣ ਲਗਾਤਾਰ ਪੰਜਾਬ ਦੇ ਲੋਕ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਨੂੰ ਸੋਸ਼ਲ ਮੀਡੀਆ ਉੱਤੇ ਟਰੋਲ ਕਰ ਰਹੇ ਨੇ। ਧੰਨਵਾਦ।